ਜੀਵਨੀ ਗੁਰੂ ਅਰਜਨ ਦੇਵ ਜੀ ਦੀ, ਪਾਰਟ ਪੰਜਵਾਂ। ਹੈਰਾਨੀ ਤਾਂ ਸਗੋਂ ਇਹ ਹੋਣੀ ਚਾਹੀਦੀ ਹੈ ਕਿ ਇਹ ਪੰਜ ਵਿਰੋਧੀ ਤੱਤਾਂ ਨਾਲ ਬਣਿਆ ਸਰੀਰ ਤੁਰ ਕਿਵੇਂ ਰਿਹਾ ਹੈ। ਗੁਰੂ ਤੋਂ ਕੇਵਲ ਨਾਮ ਦਾਨ ਹੀ ਮੰਗਣਾ ਚਾਹੀਦਾ ਹੈ। ਜਿੱਥੇ ਗੁਰੂ ਅਰਜਨ ਜੀ ਇੱਕ ਮਹਾਨ ਗੁਰੂ ਸਿੱਖਿਆ ਦਾਤਾ ਸਨ, ਉੱਥੇ ਉਨ੍ਹਾਂ ਦੀ ਸਭ ਤੋਂ ਵੱਡੀ ਦੇਣ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਬੰਨ੍ਹਣਾ ਹੈ। ਗੁਰੂ ਗ੍ਰੰਥ ਸਾਹਿਬ ਨੂੰ ਰਤਾ ਕੁ ਧਿਆਨ ਨਾਲ ਦੇਖਿਆ ਤਾਂ ਪਤਾ ਲੱਗ ਜਾਏਗਾ ਕਿ ਕਿਤਨੀ ਲਗਨ, ਘਾਲ, ਸੂਝ ਤੇ ਬੂਝ ਦਾ ਕਾਰਜ ਸੀ। ਸਿਰਫ਼ ਅੰਕ ਪਾਏ ਦੇਖ ਹੀ ਪ੍ਰਤੀਤ ਹੋ ਜਾਂਦਾ ਹੈ ਕਿ ਹਰ ਥਾਂ ਕਿਤਨੀ ਇਹਤਿਆਤ ਵਰਤੀ ਹੈ। ਹਰ ਗੁਰੂ ਵਿਅਕਤੀ ਤੇ ਭਗਤਾਂ ਦੀ ਬਾਣੀ ਥਾਂ ਸਿਰ ਤੇ ਫਿਰ ਰਾਗ ਮੁਤਾਬਿਕ ਲਿਖਣਾ ਇੱਕ ਵੱਡਾ ਕਾਰਨਾਮਾ ਹੈ। ਆਪ ਨੂੰ ਰਾਗਾਂ ਦੀ ਇਤਨੀ ਸੂਝ ਸੀ ਕਿ ਹਰ ਰਾਗ ਦੇ ਅੰਤਰੀਮ ਤੋਂ ਅੰਤਰੀਮ ਭਾਵ ਨੂੰ ਮੂਰਤੀਮਾਨ ਕੀਤਾ। ਆਪ ਜੀ ਨੇ ਆਪੂੰ 30 ਰਾਗਾਂ ਵਿੱਚ ਬਾਣੀ ਲਿਖੀ। ਗੌੜੀ ਦੇ ਕਿਤਨੇ ਹੀ ਅੰਗ ਪੂਰਬੀ, ਚੇਤੀ ਆਦਿ ਵਰਤੇ। ਟੋਡੀ ਕਈ ਕਿਸਮ ਦੀ ਗਾਈ। ਫਿਰ ਰਾਗ ਵਿੱਚ ਤਰਤੀਬ ਨਾਲ ਗੁਰੂ ਗ੍ਰੰਥ ਸਾਹਿਬ ਵਿੱਚ ਰੱਖ ਕੇ ਹਰ ਰਾਗ ਦੀ ਆਪਣੀ ਮਹੱਤਤਾ ਵੱਖਰੀ ਹੋ ਪਾਈ ਦੱਸੀ। ਸਭ ਤੋਂ ਪਹਿਲਾਂ ਸ੍ਰੀ ਨੂੰ ਥਾਂ ਦੇਣਾ ਹੀ ਹਿੰਦੁਸਤਾਨੀ ਪ੍ਰਚਲਿਤ ਪਰੰਪਰਾ ਨਾਲੋਂ ਆਪਣੇ ਆਪ ਨੂੰ ਅਲੱਗ ਕਰਨਾ ਸੀ। ਪਰੰਪਰਾ ਪ੍ਰਥਮ ਰਾਗ ਭੈਰੋ ਦੀ ਸੀ। ਆਪ ਜੀ ਨੇ ਸ੍ਰੀ ਨੂੰ ਥਾਂ ਦਿੱਤੀ। ਭਾਈ ਮਰਦਾਨਾ, ਸੱਤੇ ਤੇ ਬਲਵੰਤੇ ਜੀ ਨੂੰ ਜੋ ਆਦਰ ਯੋਗ ਥਾਂ ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਿੱਤੀ, ਉਸ ਤੋਂ ਪ੍ਰਗਟ ਹੁੰਦਾ ਹੈ ਕਿ ਆਪ ਰਾਗ ਤੇ ਰਾਗੀ ਦਾ ਕਿਤਨਾ ਆਦਰ ਕਰਦੇ ਸਨ। ਗੁਰੂ ਅਰਜਨ ਜੀ ਆਪੂੰ ਸੁਰਿੰਦਾ ਬਹੁਤ ਸੁਰੀਲਾ ਵਜਾਉਂਦੇ ਸਨ। ਕਹਿੰਦੇ ਸਨ ਕਿ ਉਸ ਦੀਆਂ ਤਾਰਾਂ ਰੇਸ਼ਮ ਦੀਆਂ ਹੁੰਦੀਆਂ ਹਨ। ਬਾਰਾਂਮਾਹਾਂ ਤੇ ਸੁਖਮਨੀ। ਉਂਝ ਤਾਂ ਗੁਰੂ ਅਰਜਨ ਜੀ ਦੀ ਉਸਾਰੀ ਹਰ ਤੁਕ ਹੀ ਆਪ ਮੁਹਾਰੇ ਮੂੰਹ ਚੜ੍ਹ ਜਾਂਦੀ ਹੈ ਅਤੇ ਇਸ ਦੇ ਹਿਰਦੇ ਵਿੱਚ ਖੁੱਭਦੀ ਲੱਗਦੀ ਹੈ। ਅਤੇ ਹੋਰ ਅਨੇਕਾਂ ਤੁਕਾਂ ਵਿੱਚ ਵਾਰ ਹੀ ਪੜ੍ਹਿਆਂ ਫਿਰ ਵਿਸਰਦੀਆਂ ਨਹੀਂ। ਪਰ ਗੁਰੂ ਅਰਜਨ ਜੀ ਦਾ ਉਚਾਰਨ ਕੀਤਾ ਬਾਰਾਂਮਾਹਾਂ ਤੇ ਸੁਖਮਨੀ ਸਾਹਿਬ ਐਸੀਆਂ ਰਚਨਾਵਾਂ ਹਨ ਜੋ ਸਦੀਆਂ ਤੱਕ ਪੜ੍ਹੇ ਜਾਣ ਬਾਅਦ ਵੀ ਨਰੋਈਆਂ ਤੇ ਨਵੀਆਂ ਹਨ। ਭਾਵੇਂ ਗੁਰੂ ਅਰਜਨ ਦੇਵ ਜੀ ਨੇ ਸੰਸਕ੍ਰਿਤੀ ਸ਼ਲੋਕ ਤੇ ਗਾਥਾ ਵਰਗੀ ਗੂੜ੍ਹ ਬਾਣੀ ਲਿਖੀ, ਪਰ ਸਰਲਤਾ ਵਿੱਚ ਉਸੇ ਤਰ੍ਹਾਂ ਕਾਇਮ ਹੈ। ਚੌਬੋਲੇ ਤੇ ਭੁਨੈਰੇ ਵਿੱਚ ਦੁਹਰਾਇਆ ਹੈ ਆਪ ਤਾਜ਼ਗੀ ਹਰ ਤੁਕ ਵਿੱਚ ਹੈ। 52 ਅੱਖਰੀ ਰਹੱਸਮਈ ਬਾਣੀ ਹੈ, ਪਰ ਕਿਧਰੇ ਸ਼ਬਦਾਂ ਦਾ ਬੋਝ ਨਹੀਂ ਪੈਣ ਦਿੱਤਾ।
ਬਾਰਾਂਮਾਹਾਂ ਇੱਕ ਐਸੀ ਬਾਣੀ ਹੈ ਜਿਸ ਵਿੱਚ ਗੁਰੂ ਅਰਜਨ ਦੇਵ ਜੀ ਨੇ ਜੀਵਨ ਦਾ ਹਰ ਪਲ ਕਿਵੇਂ ਗੁਜ਼ਾਰਨਾ ਹੈ ਦੀ ਜਾਚ ਸਿਖਲਾਈ ਹੈ। ਪਹਿਲਾਂ ਹਰ ਮਹੀਨੇ ਜੋ ਸਾਡੇ ਨਾਲ ਵਾਪਰਦੀ ਹੈ ਦਾ ਜ਼ਿਕਰ ਕੀਤਾ ਹੈ, ਜਾਂ ਇੰਝ ਕਹਿ ਲਓ ਕਿ ਹਰ ਮਹੀਨੇ ਦੇ ਪਿੱਛੋਂ ਅਗਲਾ ਸ਼ਬਦ ਜਾਂ ਤੁਕ ਉਸ ਮਹੀਨੇ ਦਾ ਸੁਭਾਅ ਹੈ ਅਤੇ ਫਿਰ ਉਸ ਤੋਂ ਉਤਸ਼ਾਹ ਲੈ ਜਾਂ ਉਸ ਦੇ ਪ੍ਰਭਾਵ ਤੋਂ ਮਿਟਾਉਣ ਦਾ ਉਪਰਾਲਾ ਦੱਸਿਆ ਹੈ। ਜਿਵੇਂ ਚੇਤ ਅੱਗੇ ਅਨੰਦ ਲਿਖਣਗੇ, ਰੁੱਤ ਕਿਉਂਕਿ ਠੰਡੀ ਮਿੱਠੀ ਹੁੰਦੀ ਹੈ। ਵਿਸਾਖ ਵਾਢੀਆਂ ਕਿਉਂਕਿ ਵਿਸਾਖੀ ਨੂੰ ਹੀ ਵਾਢੀ ਪੈਂਦੀ ਹੈ ਅਤੇ ਫਸਲ ਘਰ ਆਉਂਦੀ ਹੈ। ਜੋੜ ਜਰੰਦਾ ਭਾਵ ਗਰਮੀ ਪੈਣੀ ਆਰੰਭ ਹੈ, ਬਾਹਰ ਨਾ ਜਾਓ। ਅਸੜ ਤਪੰਦਾ, ਅਸੜ ਖੂਬ ਤਪ ਗਿਆ ਹੈ। ਸਾਵਣ ਸਰਸੀ, ਸਾਵਣ ਦੇ ਮਹੀਨੇ ਸਭ ਪਾਸੇ ਹਰਿਆਵਲ ਹੀ ਹਰਿਆਵਲ ਹੈ। ਪੁਆਧੇ ਭਰਮ, ਇਸ ਮਹੀਨੇ ਭਰਮ ਹੀ ਭਰਮ ਹੈ, ਪਤਾ ਹੀ ਨਹੀਂ ਲੱਗਦਾ ਕਦ ਬਾਰਿਸ਼ ਆ ਜਾਏ ਤੇ ਕਦ ਸੂਰਜ ਤਪ ਜਾਏ। ਅਸਨ ਉਮਾਹੜਾ, ਉਮਾਹਾ ਫਿਰ ਜਾਗ ਪੈਂਦਾ ਹੈ ਕਿਉਂਕਿ ਗਰਮੀ ਪਿੱਛੇ ਰਹਿ ਗਈ ਹੈ ਅਤੇ ਅੱਗੋਂ ਸਰਦੀ ਆ ਰਹੀ ਹੈ। ਕੱਤਕ ਕਰਮ, ਇਹ ਮਹੀਨਾ ਸਾਰਾ ਹੀ ਕਰਮ ਦਾ ਹੁੰਦਾ ਹੈ, ਹਾੜੀ ਬੀਜੀ ਜਾਂਦੀ ਹੈ। ਸਮਾਂ ਗਵਾਇਆ ਨਹੀਂ ਕਿ ਸਾਲ ਜਾਇਆ ਗਿਆ ਨਹੀਂ। ਮੱਘਰ ਸੁਹਾਂਦਿਆ, ਇਸ ਮਹੀਨੇ ਵਿਛੋੜਾ ਨਹੀਂ ਹੁੰਦਾ। ਪੋਖ ਤੁਹਾਰੀ, ਪੋਹ ਦੀ ਠੰਢ ਪ੍ਰਸਿੱਧ ਹੈ। ਮਾਘ ਮਜਨ, ਇਸ ਮਹੀਨੇ ਵਿੱਚ ਕੁਝ ਖੁੱਲ੍ਹੀ ਰੁੱਤ ਆ ਜਾਂਦੀ ਹੈ ਅਤੇ ਸਰੀਰ 'ਤੇ ਪਾਣੀ ਪਾਉਣ 'ਤੇ ਚਿੱਤ ਕਰਦਾ ਹੈ। ਫਲਗੁਨ ਆਨੰਦ, ਇਸ ਮਹੀਨੇ ਸੱਚਮੁੱਚ ਹੀ ਆਨੰਦ ਹੀ ਆਨੰਦ ਹੁੰਦਾ ਹੈ। ਇਹ ਕੁਦਰਤ ਤੋਂ ਕਾਦਰ ਤੱਕ ਜਾਣ ਦਾ ਰਾਹ ਨਿਰਾਲਾ ਹੀ ਗੁਰੂ ਸਾਹਿਬਾਨ ਨੇ ਦੱਸਿਆ ਹੈ ਅਤੇ ਬਾਰਾਂਮਾਹਾਂ ਉਸ ਦਾ ਸਿਖਰ ਹੈ। ਜਿਸ ਅੰਸ਼ ਦਾ ਮਨ ਬਣਿਆ, ਉਸੇ ਦੀ ਕੁਦਰਤ। ਸੋ ਜਦ ਮਨ ਕੁਦਰਤ ਦਾ ਨਜ਼ਾਰਾ ਮਾਣਦਾ ਹੈ ਤਾਂ ਉਹ ਵਾਹਿਗੁਰੂ ਨਾਲ ਹੀ ਇੱਕਮਿਕ ਹੋ ਜਾਂਦਾ ਹੈ। ਸੁਖਮਨੀ ਸਾਹਿਬ ਨੂੰ ਪ੍ਰੋਫੈਸਰ ਪੂਰਨ ਸਿੰਘ ਇੱਕ ਐਸਾ ਰਾਗ ਕਹਿੰਦਾ ਹੈ ਜੋ ਸਾਨੂੰ ਰੂਪਵਾਨ ਕਰ ਦਿੰਦਾ ਹੈ। ਇਸ ਦੀ ਲਗਾਤਾਰਤਾ ਵਿੱਚ ਐਸਾ ਪ੍ਰਭਾਵ ਹੈ ਕਿ ਆਪ ਮੁਹਾਰੇ ਹੀ ਸਿਮਰਨ ਚੱਲ ਪੈਂਦਾ ਹੈ। ਸਾਰੀ ਸੁਖਮਨੀ ਸਾਹਿਬ ਵਿੱਚ ਕੋਈ ਪ੍ਰੇਰਨਾ ਨਹੀਂ, ਕੋਈ ਜ਼ੋਰ ਨਾਲ ਉਪਦੇਸ਼ਕ ਬਚਨ ਨਹੀਂ ਕਹੇ, ਪਰ ਹਿਰਦਾ ਆਪ ਹੀ ਉਹ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦਾ ਹੈ ਜਿਸ ਦਾ ਵਰਣਨ ਗੁਰੂ ਜੀ ਆਪ ਕਰ ਰਹੇ ਹਨ। ਜੇ ਪ੍ਰਭ ਕੇ ਸਿਮਰਨ ਕਾਰਜ ਪੂਰੇ, ਪ੍ਰਭ ਕੇ ਸਿਮਰਨ ਕਬਹੂ ਨ ਚੂਰੇ ਫਰਮਾਉਂਦੇ ਹਨ ਤਾਂ ਸਿਮਰਨ ਦੀ ਦਾਤ ਪ੍ਰਾਪਤੀ ਲਈ ਤੜਫ ਪੈਦਾ ਹੋ ਜਾਂਦੀ ਹੈ। ਸਾਧ ਕੇ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ ਫਰਮਾਉਂਦੇ ਹਨ ਤਾਂ ਚਿੱਤ ਭੱਜ ਸਾਧ ਸੰਗਤ ਵਿੱਚ ਜਾਣ ਨੂੰ ਕਰਦਾ ਹੈ।
ਫਿਰ ਬੋਲੀ ਐਸੀ ਸਰਲ ਤੇ ਸਾਦਾ ਹੈ ਕਿ ਮਨ ਚਿੱਤ ਇਕੱਠੇ ਹੀ ਨਾਲੋਂ ਨਾਲ ਤੁਰੀ ਜਾਂਦੇ ਹਨ। ਸੋਹਣਾ ਕਿਹਾ ਸੀ ਪ੍ਰੋਫੈਸਰ ਸੀਤਾ ਰਾਮ ਬਿਹਾਰੀ ਨੇ ਕਿ ਜੇ ਕਦੇ ਹਿੰਦੁਸਤਾਨ ਦੀ ਕੋਈ ਸਾਂਝੀ ਬੋਲੀ ਦੀ ਚੋਣ ਕਰਨ ਦਾ ਨਿਰਣਾ ਲਿਆ ਗਿਆ ਤਾਂ ਉਸ ਸਮੇਂ ਸੁਖਮਨੀ ਸਾਹਿਬ ਵਾਲੀ ਬੋਲੀ ਹੀ ਅਪਣਾਈ ਜਾਏਗੀ। ਸਾਧੂ ਟੀ. ਐਲ. ਵਾਸਵਾਨੀ ਤਾਂ ਇਸ ਤਰ੍ਹਾਂ ਭਟਕਣਾ, ਦੌੜ ਭੱਜ ਅਤੇ ਹੋ ਰਹੀ ਉਥਲ-ਪੁਥਲ ਦਾ ਹੱਲ ਹੀ ਇਹ ਗਿਣਦੇ ਹਨ ਕਿ ਯੂਨੀਵਰਸਿਟੀ ਦੀਆਂ ਜਮਾਤਾਂ ਵਿੱਚ ਸੁਖਮਨੀ ਪਾਠ ਪੁਸਤਕ ਦੇ ਤੌਰ 'ਤੇ ਪੜ੍ਹਾਈ ਜਾਏ। ਇਹ ਸੁਝਾਅ ਉਹਨਾਂ ਵਾਈਸ ਚਾਂਸਲਰ ਦੀ ਪਦਵੀ 'ਤੇ ਬੈਠਿਆਂ ਦਿੱਤਾ ਸੀ। ਸੰਸਾਰ ਪ੍ਰਸਿੱਧ ਕਲਾਕਾਰ ਨਿਕੋਲਸ ਰੋਕ ਨੇ ਸੁਖਮਨੀ ਸਾਹਿਬ ਨੂੰ ਆਤਮ-ਦਾਨ ਦੇ ਰੂਪ ਵਿੱਚ ਡਿੱਠਾ ਸੀ। ਉਹਨਾਂ ਸਾਮ ਆਫ਼ ਪੀਸ ਦੇ ਮੁੱਖ ਬੰਦ ਵਿੱਚ ਲਿਖਿਆ ਸੀ ਕਿ ਸੁਖਮਨੀ ਦਾ ਤਰਜਮਾ ਸੁਣਦਿਆਂ ਹੀ ਉਹਨਾਂ ਨੂੰ ਉਹ ਆਤਮ ਝਲਕਾਰਾ, ਜਿਸ ਲਈ ਉਹ ਪਹਾੜਾਂ ਕੰਦਰਾਂ ਵਿੱਚ ਭੱਜੇ ਫਿਰਦੇ ਸਨ, ਪਿਆ ਸੀ। ਆਪਣੀ ਵਸੀਅਤ ਵਿੱਚ ਉਹਨਾਂ ਲਿਖਿਆ ਸੀ ਕਿ ਸੁਖਮਨੀ ਸਾਹਿਬ ਦਾ ਗੁਟਕਾ ਉਹਨਾਂ ਦੇ ਕਫ਼ਨ ਵਿੱਚ ਰੱਖਣਾ। ਇਤਿਹਾਸ ਦੀ ਗਵਾਹੀ ਵੀ ਹੈ ਕਿ ਗੁਰੂ ਅਰਜਨ ਦੇਵ ਜੀ ਰਾਤ ਗਈ ਤੱਕ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਦਾ ਕਾਰਜ ਕਰ ਰਹੇ ਸਨ ਤੇ ਉੱਥੇ ਹੀ ਬਿਰਾਜ ਗਏ। ਅੰਮ੍ਰਿਤ ਵੇਲੇ ਇਸ਼ਨਾਨ ਕਰਨ ਉਪਰੰਤ ਮੁਖ ਤੋਂ ਇਹ ਬਚਨ ਕਹੇ: "ਸਮਾਂ ਘੋਰ ਕਲਯੁਗ ਕੋ ਆਇਓ, ਕਟਕ ਵਿਕਾਰਨ ਕੋ ਜਗ ਛਾਇਓ।" ਭਾਈ ਗੁਰਦਾਸ ਜੀ ਨੇ ਪੁੱਛ ਹੀ ਲਿਆ ਕਿ ਇਸ ਦਾ ਕੋਈ ਉਪਾਅ ਵੀ ਹੈ ਤਾਂ ਆਪ ਜੀ ਰਚਨ ਲੱਗੇ ਤਵ ਸੁਖਮਨੀ। ਉੱਥੇ ਰਾਮਸਰ ਦੇ ਕਿਨਾਰੇ ਬੈਠਿਆਂ ਹੀ ਇਹ ਸੁਖਮਨੀ ਉਚਾਰੀ। ਹਰ ਰੋਗ ਦਾ ਇਲਾਜ ਇਹ ਸੁਖਮਨੀ ਹੈ। ਆਪਣੀ ਮਧੁਰਤਾ ਕਰ ਕੇ ਸਿੱਧੀ ਹਿਰਦੇ ਵਸਦੀ ਹੈ। ਮਨ ਨੂੰ ਸੁਖ ਬਖਸ਼ਦੀ ਹੈ। ਸੁਖਮਨੀ ਹੈ। ਸੁਖਮਨੀ ਵਿੱਚ ਬਚਨ ਆਏ ਹਨ ਕਿ ਸੁਖਮਨੀ ਮਨ ਨੂੰ ਨਾਮ ਸੁਖ ਪ੍ਰਦਾਨ ਕਰਨ ਵਾਲੀ ਬਾਣੀ ਹੈ। ਆਰੰਭ ਵਿੱਚ ਵੀ ਰਹਾਉ ਦੀ ਤੁਕ ਵਿੱਚ ਫਰਮਾ ਦਿੱਤਾ ਹੈ ਕਿ ਪ੍ਰਭ ਦਾ ਅਮਰ ਕਰਨ ਵਾਲਾ ਨਾਮ ਸੁੱਖਾਂ ਦੀ ਮਣੀ ਹੈ। ਇਸ ਦਾ ਵਾਸਾ ਭਗਤ ਜਨਾਂ ਦੇ ਹਿਰਦੇ ਵਿੱਚ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸ਼ਰਾਮ। ਰਹਾਉ। ਇਹ ਖਿਆਲ ਵੀ ਪ੍ਰਚਲਿਤ ਹੈ ਕਿ ਸੁਖਮਨੀ ਸਾਹਿਬ ਦੇ ਪਾਠ ਨਾਲ ਅੱਠ ਪਹਿਰ ਦੇ ਸਿਮਰਨ ਵਿੱਚ ਕੋਈ ਕਸਰ ਰਹਿ ਵੀ ਜਾਏ ਤਾਂ ਪੂਰੀ ਹੋ ਜਾਂਦੀ ਹੈ। ਵਜ਼ੀਰ ਖਾਂ, ਜੋ ਪਿੱਛੋਂ ਸ਼ਾਹਜਹਾਂ ਦਾ ਵਜ਼ੀਰ ਆਜ਼ਮ ਵੀ ਬਣਿਆ, ਭਾਈ ਭਾਗੋ ਦੇ ਨਾਮ ਵਾਲੇ ਸਿੱਖ ਕੋਲੋਂ ਰੋਜ਼ ਇਹ ਬਾਣੀ ਸੁਣ ਕੇ ਅੰਨ ਮੂੰਹ ਪਾਉਂਦਾ ਸੀ। ਨਵੀਂ ਖੋਜ ਮੁਤਾਬਕ ਇਹ ਨਿਰਣਾ ਵੀ ਲਿਆ ਗਿਆ ਹੈ ਕਿ ਸੁਖਮਨੀ ਦਾ ਨਿਰੰਤਰ ਪਾਠ ਕਰਨ ਵਾਲੇ ਦਾ ਬਲੱਡ ਪ੍ਰੈਸ਼ਰ ਸਥਿਰ ਰਹਿੰਦਾ ਹੈ। ਗ੍ਰਹਿਸਤ ਮੈਂ ਵੱਡਾ ਗ੍ਰਹਿਸਤੀ। ਭਾਈ ਗੁਰਦਾਸ ਜੀ ਨੇ ਇੱਕ ਭਾਵ ਪੂਰਤ ਤੁਕ ਲਿਖੀ ਹੈ ਕਿ ਫਿਰ ਆਈ ਕਰ ਅਰਜਨੇ, ਪੁੱਤ ਸੰਸਾਰੀ ਗੁਰੂ ਕਹਾਵੇ। ਗੁਰੂ ਅਰਜਨ ਦੇਵ ਜੀ ਜਿੱਥੇ ਮਹਾਨ ਗੁਰੂ, ਜਥੇਦਾਰ, ਰੂਹਾਨੀ ਸ਼ਹੀਦਾਂ ਦੇ ਸਰਤਾਜ ਸਨ, ਉੱਥੇ ਇੱਕ ਲਾਡਲੇ ਦੋਹਤੇ, ਆਗਿਆਕਾਰੀ ਬੇਟੇ, ਪਿਆਰੇ ਪਤੀ ਅਤੇ ਖਿਮਾਵਾਨ ਭਰਾ ਵੀ ਸਨ। ਸੁਣਿਆ ਤੇ ਕਿਹਾ ਇਹ ਜਾਂਦਾ ਹੈ ਕਿ ਦੋਹਤਾ ਤੇ ਨਾਨਾ ਦਾ ਸਤੀ ਪੀੜ੍ਹੀ ਵੀ ਵੈਰ ਹੁੰਦਾ ਹੈ, ਪਰ ਇਹ ਦੋਹਤਾ ਨਾਨੇ ਨੂੰ ਅੱਤ ਪਿਆਰਾ ਸੀ। ਗੁਰੂ ਅਮਰਦਾਸ ਜੀ ਦੀ ਗੋਦ ਵਿੱਚ ਪਲ ਹੀ ਵੱਡੇ ਹੋਏ ਸਨ। ਕਿਤਨੀਆਂ ਹੀ ਬਰਕਤਾਂ ਉਹਨਾਂ ਕੋਲੋਂ ਪਾਈਆਂ ਸਨ। ਅਤੇ ਭਾਰੀ ਗੁਰੂ ਜਗ ਮੇ ਵਿਦਿਅਤੇ ਹੈ, ਤੀਜੇ ਪਾਤਸ਼ਾਹ ਜੀ ਦੇ ਹੀ ਬਚਨ ਸਨ। ਸੁਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇੱਕ ਪੁੱਛ ਦੇ ਉੱਤਰ ਵਿੱਚ ਫਰਮਾਇਆ ਸੀ। ਪਿਤਾ ਦੇ ਹਰ ਹੁਕਮ 'ਤੇ ਤਤਪਰ ਰਹਿੰਦੇ ਸਨ। ਇਤਨੇ ਆਗਿਆਕਾਰੀ ਸਨ ਕਿ ਗੁਰੂ ਰਾਮਦਾਸ ਜੀ ਨੇ ਵੀ ਕਿਹਾ ਸੀ ਕਿ ਪੁੱਤਾਂ ਵਿੱਚੋਂ ਇੰਨਾ ਹੀ ਰੱਖੀਂ, ਬਾਕੀ ਦੇ ਦੋ ਤਾਂ ਹੰਕਾਰੀ ਤੇ ਲਾਪਰਵਾਹ ਹੋ ਫਿਰਦੇ ਹਨ। ਮਾਤਾ ਜੀ ਨੇ ਵੀ ਕਿਹਾ ਸੀ ਕਿ ਜੇ ਗੁਰੂ ਅਰਜਨ ਦੇਵ ਜੀ ਹੁਕਮ ਵਿੱਚ ਨਾ ਟੁਰਦੇ ਤਾਂ ਇਹ ਗੁਰਗੱਦੀ ਕਿਸੇ ਹੋਰ ਨੇ ਹੀ ਲੈ ਜਾਣੀ ਸੀ। ਆਪ ਜੀ ਨੇ ਲਾਹੌਰ ਸ਼ਾਦੀ 'ਤੇ ਜਾਣ ਵੇਲੇ ਜੋ ਬਚਨ ਕਹੇ ਸਨ, ਉਹ ਗੁਰੂ ਅਰਜਨ ਦੇਵ ਜੀ ਦੇ ਸਪੁੱਤਰ ਹੋਣ ਦਾ ਇੱਕ ਵੱਡਾ ਪ੍ਰਮਾਣ ਹੈ। ਆਪ ਜੀ ਨੇ ਕਿਹਾ ਸੀ, ਪਿਤਾ ਜੀ ਜਿੱਥੇ ਜਾਣ ਵਿੱਚ ਜਿੰਦ ਖ਼ਤਰੇ ਵਿੱਚ ਪੈਂਦੀ ਹੋਵੇ, ਉੱਥੇ ਜਾਣ ਦਾ ਹੁਕਮ ਕਰੋ, ਰਤਾ ਵੀ ਦੇਰੀ ਨਹੀਂ ਲਗਾਵਾਂਗਾ, ਪ੍ਰਾਣ ਦੇ ਕੇ ਵੀ ਉੱਥੇ ਜਾਣ ਤੋਂ ਨਹੀਂ ਝਿਜਕਾਂਗਾ। ਬਾਬਾ ਪ੍ਰਿਥੀ ਚੰਦ ਜੀ ਨੇ ਕਿਤਨੇ ਹੀ ਹੱਲੇ ਉਹਨਾਂ ਤੇ ਉਹਨਾਂ ਦੇ ਬੱਚੇ ਹਰਗੋਬਿੰਦ ਜੀ 'ਤੇ ਕੀਤੇ, ਪਰ ਗੁਰੂ ਅਰਜਨ ਦੇਵ ਜੀ ਨੇ ਕਿਸੇ ਵੇਲੇ ਵੀ ਨਾ ਉੱਚਾ ਬੋਲਿਆ ਤੇ ਨਾ ਰੋਸ ਮਨਾਇਆ। ਇੱਥੋਂ ਤੱਕ ਕਿ ਜਦ ਪ੍ਰਿਥੀ ਚੰਦ ਜੀ ਸਖ਼ਤ ਬਿਮਾਰ ਹੋ ਗਏ ਤਾਂ ਆਪੂੰ ਅਰਦਾਸ ਕੀਤੀ ਕਿ ਮੇਰੇ ਭਰਾ ਨੂੰ ਵਾਹਿਗੁਰੂ ਨਰੋਆ ਕਰੋ। ਜਦ ਪ੍ਰਿਥੀ ਚੰਦ ਜੀ ਅਰੋਗ ਹੋਏ ਤਾਂ ਬਿਲਾਵਲ ਰਾਗ ਵਿੱਚ ਸ਼ਬਦ ਵੀ ਉਚਾਰਿਆ ਕਿ ਪ੍ਰਭ ਤੂੰ ਕਿਰਪਾ ਕੀਤੀ ਹੈ ਤੇ ਵੱਡੇ ਭਰਾ ਨੂੰ ਆਂਚ ਨਹੀਂ ਆਉਣ ਦਿੱਤੀ। ਜਦ ਕਿਸੇ ਦੱਸਿਆ ਕਿ ਪ੍ਰਿਥੀ ਚੰਦ ਜੀ ਤੇ ਮਹਾਂਦੇਵ ਜੀ ਰੋਟੀ ਤੋਂ ਵੀ ਆਤੁਰ ਹਨ ਤਾਂ ਗੁਰੂ ਬਾਜ਼ਾਰ ਤੇ ਮਹਿਸੂਲ ਚੁੰਗੀ ਸਾਰੀ ਉਹਨਾਂ ਦੇ ਨਾਂ ਲਗਵਾ ਦਿੱਤੀ ਅਤੇ ਮਹਾਂਦੇਵ ਜੀ ਨੂੰ ਪਾਸੀਆਂ ਚੌਂਕ ਦਾ ਇਲਾਕਾ ਦਿੱਤਾ। ਖਿਮਾਵਾਨ ਭਰਾ ਸਨ। ਮਾਤਾ ਗੰਗਾ ਜੀ ਵੀ ਸਿਦਕ ਵਾਲੇ ਸਨ, ਪਰ ਗੁਰੂ ਅਰਜਨ ਜੀ ਉਹਨਾਂ ਦੇ ਹਰ ਸੁੱਖ ਦਾ ਖਿਆਲ ਰੱਖਦੇ ਸਨ। ਪਤਨੀ ਨੂੰ ਕਦੇ ਦੁਬਿਧਾ ਵਿੱਚ ਨਹੀਂ ਪੈਣ ਦਿੱਤਾ। ਜ਼ਰਾ ਬੀਬੀ ਕਰਮੋ ਵੱਲੋਂ ਈਰਖਾ ਵਧਦੀ ਦੇਖੀ ਤਾਂ ਵੱਖ ਟਿਕਾਣਾ ਮੰਡਾਲੀ ਕਰ ਦਿੱਤਾ। ਜਦ ਕਦੇ ਨਿੰਮੋ ਚੋਣੇ ਦੇਖਿਆ, ਉਹਨਾਂ ਨੂੰ ਹੋਰ ਲਗਨ ਨਾਲ ਸੇਵਾ ਕਰਨ ਲਈ ਕਿਹਾ। ਕਦੇ ਜ਼ਬਾਨ ਸਾਂਝੀ ਨਾ ਕੀਤੀ। ਬੜੇ ਠਰਮੇ ਨਾਲ ਸਮਝਾ ਦਿੰਦੇ ਸਨ।
ਗੁਰਪਿਤਾ ਗੁਰੂ ਅਰਜਨ ਦੇਵ ਜੀ ਨੇ ਜਿਵੇਂ ਆਪਣੇ ਸੁਪੁੱਤਰ ਹਰਗੋਬਿੰਦ ਜੀ ਦੀ ਸੰਭਾਲ, ਰੱਖਿਆ, ਪਾਲਣਾ ਕੀਤੀ, ਉਹ ਮਾਪਿਆਂ ਲਈ ਇੱਕ ਚੇਤਾਵਨੀ ਤੇ ਉਦਾਹਰਨ ਹੈ। ਪਹਿਲਾਂ ਸਰੀਰਕ ਰੱਖਿਆ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਉਹ ਸਾਰੇ ਸ਼ਬਦ ਜੋ ਗੁਰੂ ਹਰਗੋਬਿੰਦ ਜੀ ਦੇ ਦੁਸ਼ਟਾਂ ਦੇ ਹਮਲੇ ਤੋਂ ਬਚ ਖਲੋਣ ਅਤੇ ਸੀਤਲਾ ਤੋਂ ਨਰੋਆ ਹੋਣ ਵੇਲੇ ਉਚਾਰੇ ਹਨ, ਇਸ ਗੱਲ ਦੇ ਲਖਾਇਕ ਹਨ ਕਿ ਬਾਪ ਗੁਰੂ ਇਤਨਾ ਬੇਟੇ ਦਾ ਖਿਆਲ ਰੱਖਦੇ ਸਨ। ਫਿਰ ਵਿੱਦਿਆ, ਹੋਰ ਸਿੱਖਿਆਵਾਂ ਲਈ ਉਚੇਚੇ ਪ੍ਰਬੰਧ ਕੀਤੇ।